ਨਗਰ ਕੌਂਸਲ ਸੁਜਾਨਪੁਰ ਦੇ ਵਿੱਚ ਹੋਈ ਵਾਰਡਬੰਦੀ ਨੂੰ ਲੈ ਕੇ ਸਥਾਨਕ ਲੋਕਾਂ ਦੇ ਵੱਲੋਂ ਹੁਣ ਰੋਸ ਜਤਾਇਆ ਜਾ ਰਿਹਾ ਹੈ, ਤਾਂ ਵਾਰਡਬੰਦੀ ਕਰਨ ਵਾਲੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਖ਼ਿਲਾਫ਼ ਪ੍ਰਦਰਸ਼ਨ ਵੀ ਕੀਤਾ ਗਿਆ। ਨਗਰ ਕੌਂਸਲ ਤੇ ਨਗਰ ਨਿਗਮ ਨੂੰ ਲੈ ਕੇ ਸੂਬੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵਾਰਡਬੰਦੀ ਕੀਤੀ ਜਾ ਰਹੀ ਹੈ, ਪਰ ਨਵੇਂ ਸਿਰੇ ਤੋਂ ਕੀਤੀ ਜਾ ਰਹੀ ਵਾਰਡਬੰਦੀ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਇਸੇ ਕਰਕੇ ਸੁਜਾਨਪੁਰ ਵਿਖੇ ਨਗਰ ਕੌਂਸਲ ਦੇ ਵੱਲੋਂ ਕੀਤੀ ਗਈ ਵਾਰਡਬੰਦੀ ਨੂੰ ਲੈ ਕੇ ਸਥਾਨਕ ਲੋਕ ਸੜਕਾਂ ਤੇ ਉਤਰ ਆਏ ਨੇ ਤੇ ਪ੍ਰਸ਼ਾਸਨ ਦੇ ਖ਼ਿਲਾਫ਼ ਪ੍ਰਦਰਸ਼ਨ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਦਾ ਇਹ ਕਹਿਣਾ ਹੈ ਤੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ ਵੀ ਇਹੋ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਵਾਰਡਬੰਦੀ ਉਹਨਾਂ ਨੂੰ ਮਨਜ਼ੂਰ ਨਹੀਂ ਹੈ, ਕਿਉਂਕਿ ਇਸ ਦੇ ਵਿੱਚ ਸਪਸ਼ਟ ਨਹੀਂ ਹੈ ਕਿ ਕਿਹੜਾ ਮੁਹੱਲਾ ਕਿਸ ਦੇ ਨਾਲ ਜੋੜਿਆ ਜਾ ਰਿਹਾ ਹੈ। ਕਿਉਂਕਿ ਇਸ ਦੇ ਵਿੱਚ ਸਪਸ਼ਟ ਨਹੀਂ ਹੈ ਕਿ ਕਿਹੜਾ ਮੁਹੱਲਾ ਕਿਸ ਦੇ ਨਾਲ ਜੋੜਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਆ ਰਹੀ ਹੈ।
ਅੱਜ ਸਰ ਜਿਹੜਾ ਨਗਰ ਕੌਂਸਲ ਦੇ ਨਕਸ਼ਾ ਲਗਾਇਆ ਗਿਆ, ਕੁਝ ਦਿਨ ਪਹਿਲਾਂ ਲਿਸਟਾਂ ਵੀ ਜਾਰੀ ਕੀਤੀਆਂ ਗਈ। ਨਕਸ਼ਾ ਔਰ ਲਿਸਟਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਜਿਹੜੀਆਂ ਲਿਸਟਾਂ ਨੇ, ਉਹ ਵੀ ਅਧੂਰੀਆਂ ਨੇ। ਕਈ ਜਗ੍ਹਾ ਇਹਨਾਂ ਨੇ ਇੱਥੇ ਡੈਸ਼ ਦੇ ਦਿੱਤੀ ਦੀ ਹੈ, ਉਹਨਾਂ ਦਾ ਵੀ ਕੋਈ ਪਤਾ ਹੀ ਨਹੀਂ ਲੱਗਦਾ, ਕੋਈ ਮਾਰਕਿੰਗ ਨਹੀਂ ਹੈ ਸਹੀ ਵੀ ਕਿਸ ਗਲੀ ਤੋਂ ਲੈ ਕੇ ਕਿਸ ਗਲੀ ਤੱਕ ਇਹ ਵਾਰਡ ਜਾ ਰਹੀ ਹੈ। ਇਸ ਗਲੀ ਤੋਂ ਚੁੱਕਿਆ, ਇੱਥੇ ਜਾ ਰਿਹਾ। ਕਈ ਗਲੀਆਂ ਤੇ ਹਵਾ ਹਵਾਈ ਗਲੀਆਂ ਨੇ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ। ਦੂਸਰਾ, ਜਿਹੜੇ ਹੁਣ ਅਸੀਂ ਨਕਸ਼ਾ ਦੇਖਿਆ, ਨਕਸ਼ੇ 'ਚ ਵੀ ਕੋਈ ਸਮਝ ਨਹੀਂ ਲੱਗ ਰਹੀ। ਬਹੁਤ ਸਾਰੀਆਂ ਵਾਰਡਾਂ ਜਿਹੜੀਆਂ ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਆਪਣੇ ਵਿਰੋਧੀ ਕੈਂਡੀਡੇਟਾਂ ਨੂੰ ਇਹਨਾਂ ਦੇਖਿਆ ਵੀ ਇਹ ਜਿਹੜੀਆਂ ਵਾਰਡਾਂ ਕਿੱਦਾਂ, ਜਿਸ ਤਰ੍ਹਾਂ ਕੈਲਾਸ਼ਪੁਰ ਦੀ ਵਾਰਡ ਨੰਬਰ 15 ਹੈ, ਉਹਨੂੰ ਇਹਨਾਂ ਨੇ ਤਿੰਨ ਭਾਗਾਂ 'ਚ ਵੰਡ ਦਿੱਤਾ। ਕੁਝ ਵਾਰਡ ਜਿਹੜੀ ਆ 13 ਨੰਬਰ 'ਚ ਪਾਤੀ ਹੈ ਸੋਲੀ ਭੋਲੀ, ਕੁਝ ਵਾਰਡ 15 ਨੰਬਰ ਬਣਾਤੀ ਹੈ, ਕੁਝ ਵਾਰਡ ਜਿਹੜੀ ਹੈ ਉਹ 4 ਨੰਬਰ 'ਚ ਪਾਤੀ ਹੈ। ਜੇ 4 ਨੰਬਰ ਕੈਲਾਸ਼ਪੁਰ ਦੀ ਵਾਰਡ ਦੀ ਗੱਲ ਕਰੀਏ, ਅਸੀਂ ਕੈਲਾਸ਼ਪੁਰ ਤੋਂ ਲਈਏ ਤੇ ਐਂਡ ਜਿਹੜਾ ਉਹਨਾਂ ਦਾ ਸ਼ਿਵਾਲਾ ਮੰਦਿਰ ਜਿਹੜਾ ਸਾਡਾ ਸੁਜਾਨਪੁਰ ਹੈ, ਸੈਰੀਕਲਚਰ ਵਾਲਾ ਰੋਡ, ਉੱਥੋਂ ਤੱਕ ਦੀ ਹੈ। ਇਹ ਕਿਆ ਮੈਨੂੰ ਮੇਰੀ ਸਮਝ ਤੋਂ ਪਰੇ ਆ ਵੀ ਇਹ ਏਡੀ ਏਡੀਆਂ ਲੰਬੀਆਂ ਔਰ ਬੇਤਰਤੀਬੀਆਂ ਜਿਹੜੀਆਂ ਵਾਰਡਾਂ ਬਣਾਈਆਂ, ਇਹ ਕਿਸ ਢੰਗ ਨਾਲ ਹੈ? ਇਹ ਤੇ ਵੋਟਰ ਨੂੰ ਵੀ ਕਨਫਿਊਜ਼ਨ ਹੈ ਤੇ ਜਿਹੜਾ ਕੈਂਡੀਡੇਟ ਇਲੈਕਸ਼ਨ ਲੜ ਰਿਹਾ ਉਹਨੂੰ ਵੀ ਕਨਫਿਊਜ਼ਨ ਹੈ, ਸਮਝ ਤੋਂ ਪਰੇ ਹੈ। ਸੋ ਸ਼ਹਿਰ ਦੀਆਂ ਵੱਖ-ਵੱਖ ਵਾਰਡਾਂ ਜਿਹੜੀਆਂ ਹੁਣ ਦੂਸਰੀਆਂ ਵੀ ਦੇਖੀ ਦੀਆਂ, ਸਾਰੀਆਂ ਹੀ ਸ਼ਹਿਰ ਦੀਆਂ ਵਾਰਡਾਂ ਜਿਹੜੇ ਆ, ਜਿੰਨੇ ਵੀ ਲੋਕੀ ਇੱਥੇ ਆਏ ਨੇ, ਸਾਰੇ ਪਰੇਸ਼ਾਨ ਨੇ, ਦੇਖ ਰਹੇ ਨੇ, ਕਿਸੇ ਦੇ ਪੱਲੇ ਕੁਛ ਨਹੀਂ ਪੈ ਰਿਹਾ। ਇਹ ਮੈਂ ਤੇ ਇਹੀ ਬੇਨਤੀ ਕਰਾਂਗਾ ਕਿ ਜੇ ਇਹਨੂੰ ਥੋੜ੍ਹੀਆਂ ਵਾਰਡਾਂ ਨੂੰ ਠੀਕ ਕੀਤਾ ਜਾਵੇ, ਕੈਂਡੀਡੇਟਾਂ ਦੀ ਸਲਾਹ ਲੈ ਕੇ ਜਾਂ ਕਰਕੇ, ਤਾਂ ਬੜਾ ਅੱਛਾ ਰਹੇਗਾ ਜੀ।
ਸਰ, ਦੇਖਣ ਨੂੰ ਮਿਲਦਾ ਕਾਫੀ ਵਾਰਡਾਂ ਕਿ ਲੇਡੀਜ਼ ਕਰਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਲੇਡੀ ਤੇ ਜੋ ਲੇਡੀ ਔਰ ਜਨਰਲ ਜਿਹੜਾ ਉਹ ਤੇ ਜੋ ਹੈਗਾ ਕ੍ਰਾਈਟੀਰੀਆ ਉਹਦੇ ਹਿਸਾਬ ਨਾਲ ਹੀ ਹੋਣੀ ਹੈ, ਆਪਣੀ ਮਰਜ਼ੀ ਤੇ ਕੋਈ ਨਹੀਂ ਕਰ ਸਕਦਾ।
ਕੀ ਕਹਿਣਾ ਚਾਹੋਗੇ, ਜਿਹੜਾ ਨਕਸ਼ਾ ਲਗਾਇਆ ਵਾਰਡ ਦਾ, ਕੀ ਕਹਿਣਾ ਚਾਹੋਗੇ?
ਨਕਸ਼ਾ ਲੱਗਣ ਤੋਂ ਬਾਅਦ ਕਾਫੀ ਉਥਲ ਪੁਥਲ ਹੈ। ਨੋਟੀਫਿਕੇਸ਼ਨ ਹੋਣ ਤੋਂ ਬਾਅਦ ਕਾਫੀ ਚਰਚਾ ਦਾ ਵਿਸ਼ਾ ਬਣਿਆ ਸੁਜਾਨਪੁਰ ਦੇ ਵਿੱਚ ਵਾਰਡਾਂ ਦੇ ਬਾਰੇ। ਸਾਰੇ ਐਮਸੀ ਤੇ ਨਹੀਂ ਕਹਿ ਸਕਦੇ, ਪਰ ਸਭ ਜ਼ਿਆਦਾ ਤੋਂ ਜ਼ਿਆਦਾ ਐਮਸੀ ਨਿਰਾਸ਼ ਔਰ ਪਰੇਸ਼ਾਨ ਨੇ ਕਿ ਮੇਰੀ ਵਾਰਡ ਜਿਹੜੀ ਹੈ 2 ਕਿਲੋਮੀਟਰ ਬਣ ਗਈ, 1.5 ਕਿਲੋਮੀਟਰ ਬਣ ਗਈ, ਕਿਲੋਮੀਟਰ ਬਣ ਗਈ। ਇਹ ਮੈਨੂੰ ਲੱਗਦਾ ਆ ਕਿ ਇਹ ਨਕਸ਼ਾ ਜਿਹੜਾ ਲੱਗਾ ਆ, ਇਹ 2003 ਦੇ ਵਿੱਚ ਸ਼ਾਇਦ ਇਸ ਤਰ੍ਹਾਂ ਦੀਆਂ ਵਾਰਡਾਂ ਸੀਗੀਆਂ। ਇਹਨਾਂ ਨੇ 2003 ਦੇ ਨਕਸ਼ੇ ਨੂੰ ਹੀ ਲੈ ਕੇ ਐਜਟ ਲੈ ਆਂਦਾ ਆ। ਨੰਬਰ 2, ਇਹ ਨਕਸ਼ੇ ਜਿਹੋ ਜਿਹੇ ਮਰਜ਼ੀ ਬਣਾ ਲੈਣ, ਵਾਰਡਾਂ ਜਿਹੋ ਜਿਹੀਆਂ ਮਰਜ਼ੀ ਬਣਾ ਲੈਣ, ਭਾਰਤੀ ਜਨਤਾ ਪਾਰਟੀ 10 ਤੋਂ 12 ਸੀਟਾਂ ਜਿੱਤਣ ਜਾ ਰਹੀ ਹੈ ਸ਼ਹਿਰ ਦੇ ਅੰਦਰ। ਇਹ ਜੋ ਮਰਜ਼ੀ ਕਰਨ, ਇਹ ਜੋ ਮਰਜ਼ੀ ਕਹਿਣ, ਕਿੰਨਾ ਵੀ ਵਿਰੋਧ ਕਰਨ, ਕਿੰਨੇ ਵੀ ਨਕਸ਼ੇ ਕਿਸ ਤਰ੍ਹਾਂ ਦੇ ਵੀ ਲਗਾਉਣ, ਵਾਰਡਾਂ ਕਿਸ ਤਰ੍ਹਾਂ ਦੇ ਵੀ ਕਰਨ, ਭਾਰਤੀ ਜਨਤਾ ਪਾਰਟੀ 10 ਤੋਂ 12 ਸੀਟਾਂ ਜਿੱਤਣ ਜਾ ਰਹੀ ਹੈ।
ਮੰਤਰੀ ਸਾਹਿਬ ਦੇ ਬਿਆਨ ਵੀ ਆਏ ਕੁਝ ਦਿਨ ਪਹਿਲਾਂ ਕਿ ਅਸੀਂ ਨਗਰ ਕੌਂਸਲ ਔਰ ਨਗਰ ਨਿਗਮ ਜਿੱਤ ਕੇ ਮਾਨ ਸਰਕਾਰ ਦੀ ਝੋਲੀ 'ਚ ਪਾਵਾਂਗੇ।
ਦੇਖੋ, ਇਹਨਾਂ ਦੇ ਬੜੇ ਬਿਆਨ ਆਉਂਦੇ ਨੇ, ਜ਼ਮੀਨ ਤੇ ਕੁਝ ਹੋਰ ਹੈ, ਬਿਆਨ ਕੁਝ ਹੋਰ ਨੇ। ਪ੍ਰੈਕਟੀਕਲੀ ਬਿਲਕੁਲ ਇਹ ਜ਼ੀਰੋ ਨੇ। ਪ੍ਰੈਕਟੀਕਲੀ ਕੋਈ ਕੰਮ ਨਹੀਂ ਹੈਗਾ ਇਹਨਾਂ ਦਾ, ਕੋਈ ਵਰਕਰ ਨਹੀਂ ਇਹਨਾਂ ਦਾ ਕੰਮ ਕਰਦਾ ਗਰਾਊਂਡ ਲੈਵਲ ਦੇ ਉੱਪਰ। ਖਾਲੀ ਹਵਾ ਹਵਾਈ ਗੱਲਾਂ ਹੈਗੀਆਂ ਨੇ। ਇਹ ਤੈਅ ਹੈ ਕਿ ਭਾਰਤੀ ਜਨਤਾ ਪਾਰਟੀ ਹੀ ਸੁਜਾਨਪੁਰ ਦੇ ਅੰਦਰ ਕਮੇਟੀ ਬਣਾਏਗੀ। 10 ਤੋਂ 12 ਸੀਟਾਂ ਜਿਹੜੀਆਂ ਲੈਣ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ।
ਹੁਣ ਕੀ ਲੱਗਦਾ ਕਿ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਧੱਕਾ ਕੀਤਾ ਗਿਆ ਨਕਸ਼ੇ ਦਾ?
ਨਕਸ਼ੇ ਦਾ ਧੱਕਾ ਕਰ ਲਿਆ, ਲੇਕਿਨ ਇਹਨਾਂ ਵੋਟਰਾਂ ਨਾਲ ਤੇ ਨਹੀਂ ਧੱਕਾ ਕਰ ਲੈਣਾ। ਵੋਟਰਾਂ ਨੇ ਆਪਣੀ ਮਰਜ਼ੀ ਨਾਲ ਵੋਟਾਂ ਪਾਣੀਆਂ ਨੇ, EVM ਨਾਲ ਵੋਟਾਂ ਪੈਣੀਆਂ ਨੇ। ਬੈਲਟ ਪੇਪਰਾਂ ਦੇ ਵਿੱਚ ਧੱਕਾ ਕਰ ਸਕਦੇ ਸੀ, ਇਹਨਾਂ ਕਰ ਲਿਆ, ਲੇਕਿਨ ਇੱਥੇ ਧੱਕਾ ਨਹੀਂ ਹੋਣਾ।
ਹੁਣ ਤੁਸੀਂ ਸਹਿਮਤ ਹੋ ਇਹ ਨਕਸ਼ੇ ਨਾਲ, ਨਹੀਂ?
ਬਿਲਕੁਲ ਸਹਿਮਤ ਹਾਂ, ਜੋ ਮਰਜ਼ੀ ਬਣਾਉਣ। ਸਾਡੀ ਸਹਿਮਤੀ ਜਾਂ ਨਾ ਸਹਿਮਤੀ ਨਾਲ ਇਹਨਾਂ ਚੇਂਜ ਨਹੀਂ ਕਰਨਾ। ਜੋ ਇਹਨਾਂ ਨੂੰ ਪਸੰਦ ਆਇਆ, ਇਹਨਾਂ ਬਣਾਤਾ। ਇਹ 2003 ਦਾ ਨਕਸ਼ਾ ਚੁੱਕਿਆ ਇਹਨਾਂ ਨੇ, 2003 ਦੇ ਵਿੱਚ ਵੀ ਇਸ ਤਰ੍ਹਾਂ ਦੀ ਵਾਰਡ ਸੀਗੀ, ਠੀਕ ਹੈ ਜੀ। ਤੇ ਬਾਕੀ ਜਿਸ ਤਰ੍ਹਾਂ ਮਰਜ਼ੀ ਬਣਾਉਣ, 10 ਤੋਂ 12 ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤਣ ਜਾ ਰਹੀ ਹੈ। ਇਹ ਜੋ ਮਰਜ਼ੀ ਵਾਰਡਾਂ ਦੀ ਤੋੜ ਫੋੜ ਕਰਨ।
ਕਈ ਵਾਰ ਦੇਖਣ ਨੂੰ ਮਿਲਦਾ, ਬੱਚੇ ਕਿਤੇ ਨੌਕਰੀ ਕਰਨ ਜਾਂਦਾ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵਾਰਡ ਦੇ ਵਿੱਚ ਕਿਹੜੀ ਵਾਰਡ ਚੱਲਦੀ ਪਈ, ਕਿਹੜੀ ਨਹੀਂ।
ਬੱਚਿਆਂ ਨੂੰ ਵੀ ਇੱਕ ਅਪੀਲ ਹੈਗੀ ਆ ਔਰ ਉਹਨਾਂ ਦੇ ਪਰਿਵਾਰ ਦੇ ਸਾਰੇ ਵੱਡਿਆਂ ਨੂੰ ਵੀ ਇੱਕ ਅਪੀਲ ਹੈ ਕਿ MC ਦੀ ਵਾਰਡ ਦਾ ਐਡਰੈਸ ਕੋਈ ਨਹੀਂ ਹੁੰਦਾ। ਕਿਤੇ ਵੀ ਤੁਸੀਂ ਆਪਣੇ ਐਡਰੈਸ ਲਿਖਾਣੇ ਆ ਜਾਂ ਚੇਂਜ ਕਰਾਣੇ ਆ, ਵਿਧਾਨ ਸਭਾ, ਲੋਕ ਸਭਾ ਦਾ ਹੀ ਐਡਰੈਸ ਚੱਲਦਾ ਜਿਹੜਾ ਪਰਮਾਨੈਂਟਲੀ ਰਹਿੰਦਾ। MC ਦੀਆਂ ਵਾਰਡਾਂ ਹਰ 5 ਸਾਲ ਬਾਅਦ ਚੇਂਜ, ਜਿਹੜੀ ਗੌਰਮੈਂਟ ਆਣੀ ਆ ਉਹਨੂੰ ਚੇਂਜ ਕਰਾਣੀਆਂ ਨਾ। ਇਸ ਕਰਕੇ MC ਦੀ ਵਾਰਡ ਦਾ ਕੋਈ ਐਡਰੈਸ ਨਹੀਂ ਹੁੰਦਾ। ਬੱਚਿਆਂ ਨੂੰ ਵੀ ਅਪੀਲ ਹੈ, ਉਹਨਾਂ ਦੇ ਮਾਪਿਆਂ ਨੂੰ ਵੀ ਅਪੀਲ ਹੈ ਕਿ ਲੋਕ ਸਭਾ, ਵਿਧਾਨ ਸਭਾ ਦੇ ਹੀ ਐਡਰੈਸ ਰੱਖਣ।
ਨਕਸ਼ਾ ਲਗਾਇਆ ਗਿਆ ਨਗਰ ਕੌਂਸਲ ਦੇ ਵਿੱਚ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਦੇਖਣ ਆਏ ਹੋ ਅੱਜ?
ਵੈਸੇ ਮੈਂ ਬਾਜ਼ਾਰ 'ਚ ਲੰਘੇ ਕਰਦਾ ਸੀ ਤੇ ਪ੍ਰਧਾਨ ਜੀ ਖੜੇ ਸੀ ਤੇ ਨਕਸ਼ਾ ਦੇਖੇ ਕਰਦੇ ਸੀ। ਨਕਸ਼ਾ ਦੇਖਿਆ, ਜਿਹਦੇ ਵਿੱਚ ਇਹਨਾਂ ਨੇ ਵਾਰਡਾਂ ਇੰਨੀਆਂ ਕੁ ਤੋੜ ਮਰੋੜ ਕੇ ਕਰਤੀਆਂ, ਮਤਲਬ ਤਹਿਸ ਨਹਿਸ ਕਰਤਾ ਸਾਰੀਆਂ ਵਾਰਡਾਂ ਦਾ। ਕਿਸੇ ਨੂੰ ਕੋਈ ਪਤਾ ਨਹੀਂ ਲੱਗੇਦਾ ਵੀ ਕਿਹੜੀ ਗਲੀ ਕਿੱਧਰ ਪੈ ਗਈ ਹੈ, ਕਿਹੜੀ ਗਲੀ ਕਿੱਧਰ ਪੈ ਗਈ ਹੈ। ਕਿਉਂਕਿ ਜਿਹੜੇ ਮੌਜੂਦਾ MC ਉਹ ਵੀ ਪਰੇਸ਼ਾਨ ਹੈਗੇ ਆ। ਇਹਦੇ ਵਿੱਚ ਇਹ ਨਹੀਂ ਹੈ ਵੀ ਸਭ BJP ਦੇ MC ਪਰੇਸ਼ਾਨ ਹੈਗੇ ਆ, ਕਾਂਗਰਸ ਦੇ ਵੀ ਹੈਗੇ ਆ, ਜਿਹੜੇ ਪਿਛਲੀ ਪਾਰਟੀਆਂ ਇਲੈਕਸ਼ਨ ਲੜੇ ਸੀ ਉਹ ਵੀ ਸਾਰੇ ਪਰੇਸ਼ਾਨ ਹੈਗੇ ਆ। ਕਿਸੇ ਨੂੰ ਕੋਈ ਪਤਾ ਨਹੀਂ ਲੱਗੇਦਾ ਵੀ ਕੀ ਬਣਾਇਆ ਇਹਨਾਂ ਨੇ। ਹਰ ਵਾਰਡ, ਜਿਹੜੀ SC ward ਹੈ ਉਹਨੂੰ ਜਨਰਲ ਕਰਤਾ, ਜਿਹੜੀ ਜਨਰਲ ਵਾਰਡ ਹੈ ਉਹਨੂੰ SC ਕਰਤਾ ਇਹਨਾਂ ਨੇ, ਜਿਹੜੀ ਲੇਡੀਜ਼ ਵਾਰਡ ਹੈ ਉਹਨੂੰ ਜਨਰਲ ਕਰਤਾ। ਮਤਲਬ ਕੋਈ ਕਿਸੇ ਨੂੰ ਕੋਈ ਸਮਝ ਨਹੀਂ ਆ ਰਹੀ ਵੀ ਕੀ ਕੀਤਾ ਇਹਨਾਂ ਨੇ। ਜਿਹੜੀ ਵਾਰਡਬੰਦੀ ਹੋਈ ਹੈ, ਬਿਲਕੁਲ ਗਲਤ ਹੋਈ ਹੈ। ਇਹ ਦੁਬਾਰਾ ਵਾਰਡਬੰਦੀ ਹੋਣੀ ਚਾਹੀਦੀ ਹੈ।
ਸਰ, ਪਿਛਲੀ ਵਾਰੀ ਵੀ ਇੱਦਾਂ ਹੋਇਆ ਸੀ?
ਹਾਂਜੀ?
ਪਿੱਛੇ ਵੀ ਇੱਦਾਂ ਹੋਇਆ ਕਦੀ ਇਲੈਕਸ਼ਨਾਂ ਵਿੱਚ?
ਪਿੱਛੇ ਜਿਹੜੀਆਂ ਵਾਰਡਾਂ ਬਣੀਆਂ, ਬਿਲਕੁਲ ਸਹੀ ਵਾਰਡਾਂ ਬਣੀ ਦੀਆਂ ਸੀ ਪਹਿਲੋਂ ਵੀ ਜਿਹੜੀਆਂ ਹੈਗੀਆਂ ਸੀ, ਬਿਲਕੁਲ ਗੋਲ ਗੋਲ ਡੱਬੀ ਬਣਾਈ ਸੀ। ਹੁਣ ਜਿੱਦਾਂ ਵਾਰਡਾਂ ਬਣਾਈਆਂ, ਕੋਈ ਮੁਹੱਲਾ ਕਿਤੇ ਹੈਗਾ, ਜਿੱਦਾਂ ਟੈਂਪੂ ਸਟੈਂਡ ਵਾਲਾ ਪਾਸਾ ਪਾਤਾ, ਰਾਜਪੂਤ ਸਕੂਲ ਨਾਲ ਜੋੜਤਾ ਜੀ, ਇਹ ਕੋਈ ਮਤਲਬ ਨਹੀਂ ਹੈ। ਲੋਕਾਂ ਨੂੰ ਵੋਟਾਂ ਪਾਉਣ ਦੇ ਵਿੱਚ ਬੜੀ ਦਿੱਕਤ ਆਣੀ ਹੈ। ਇੱਥੋਂ ਤੱਕ ਕਿ ਲੋਕੀ ਭਾਵੇਂ ਵਿਰੋਧ ਕਰਨ, ਲੋਕੀ ਵੋਟ ਪਾਉਣ ਜਾਣ ਹੀ ਨਾ। ਜਿਹਦਾ ਸੈਂਟਰ
ਜਿਹੜੀਆਂ ਵਾਰਡਾਂ ਬਾਰ ਬਾਰ ਚੇਂਜ ਕਰਦੇ ਨੇ, ਕੱਲ੍ਹ ਨੂੰ ਬੱਚੇ ਜਿਹੜੇ ਸਰਵਿਸ ਜਾਂ ਭਰਤੀ ਵਾਰਡਾਂ ਚੇਂਜ ਹੋ ਜਾਂਦੀਆਂ, ਆਧਾਰ ਕਾਰਡ ਦੀ ਬੜੀ ਪ੍ਰੋਬਲਮ ਹੈ।
ਆਹੋ ਹੀ, ਆਹੋ ਹੀ।
ਪਹਿਲੇ ਕਦੀ ਇੱਦਾਂ ਨਹੀਂ ਕੀਤਾ ਗਿਆ ਸਰਕਾਰਾਂ ਨੇ, ਪਹਿਲੀ ਸਰਕਾਰ ਨੇ।
ਕਿਉਂਕਿ ਜਿਹੜੇ ਪਹਿਲੇ ਸਰਕਾਰਾਂ ਨੇ ਕਦੇ ਇੱਦਾਂ ਨਹੀਂ ਕੀਤਾ। ਹੁਣ ਮੰਨ ਲਓ ਪਿਛਲੀ ਵਾਰੀ ਜਿਹੜੀ 12 ਨੰਬਰ ਵਾਰਡ ਜਾਂ 10 ਨੰਬਰ ਵਾਰਡ ਸੀ, ਹੁਣ ਇਹਨੂੰ 5 ਨੰਬਰ ਕਰਤਾ। ਕਿਉਂਕਿ ਜਿਹੜੇ ਬੱਚੇ ਸਰਵਿਸ ਕਰਦੇ ਆ, ਜਿਨ੍ਹਾਂ ਨੇ ਆਪਣਾ ਆਧਾਰ ਕਾਰਡ ਐਡਰੈਸ ਦੇਣਾ ਹੁੰਦਾ, ਕਈਆਂ ਨੂੰ ਨਹੀਂ ਪਤਾ, ਕਿਉਂਕਿ ਜਿਹੜਾ ਪਰਮਾਨੈਂਟ ਐਡਰੈਸ ਹੈਗਾ, ਉਹ ਜਿਹੜੀ ਵਿਧਾਨ ਸਭਾ ਤੇ ਲੋਕ ਸਭਾ ਦਾ ਹੈਗਾ, ਉਹ ਪਰਮਾਨੈਂਟ ਐਡਰੈਸ ਹੁੰਦਾ। ਅੱਜ ਕੱਲ੍ਹ ਬੱਚਿਆਂ ਨੂੰ ਇੰਨੀ ਸਮਝ ਨਹੀਂ ਹੈ। ਜਿੱਦਾਂ ਮੰਨ ਲਓ ਚਾਰ ਵਾਰਡ ਬਣੀ ਹੈ, ਪਿਛਲੀ ਚਾਰ ਵਾਰਡ ਸੀ, ਹੁਣ ਉਹਨੂੰ ਅੱਠ ਕਰਤਾ। ਤੇ ਕਈ ਬੱਚੇ ਉਹ 4 ਨੰਬਰ ਵਾਰਡ ਦਾ ਐਡਰੈਸ ਪਾ ਛੱਡਦੇ ਆ, ਤਾਂ ਕਿ ਉਹ ਮੌਜੂਦਾ ਜਿਹੜੀ ਵਿਧਾਨ ਸਭਾ ਦੀ ਵਾਰਡ ਕੁਝ ਹੋਰ ਹੁੰਦੀ ਹੈ। ਇਸ ਕਰਕੇ ਬੜਾ ਮਤਲਬ ਪਜ਼ਲ ਕਰਤਾ ਸਾਰਿਆਂ ਨੂੰ, ਬੱਚਿਆਂ ਨੂੰ ਪਜ਼ਲ ਹੈ, ਲੇਡੀਜ਼ ਜੋ ਵੀ ਕੁੜੀਆਂ ਹੈਗੀਆਂ, ਜਿਹੜੀ ਆਉਣ ਵਾਲੀ ਅੱਗੇ ਜਨਰੇਸ਼ਨ ਹੈਗੀ ਆ, ਉਹਨਾਂ ਨੂੰ ਪਤਾ ਨਹੀਂ ਲੱਗਣਾ ਵੀ ਸਾਡੀ ਵਾਰਡ ਓਰੀਜਨਲ ਵਾਰਡ ਹੈ ਕਿਹੜੀ ਹੈ।
ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੋ ਕਰਨਾ ਚਾਹੁੰਦੇ ਆ ਵੀ ਜਿਹੜੀ ਇਹ ਵਾਰਡਬੰਦੀ ਕੀਤੀ ਹੈ, ਬਿਲਕੁਲ ਗਲਤ ਕੀਤੀ ਹੈ, ਇਹਨੂੰ ਚੇਂਜ ਕੀਤਾ ਜਾਵੇ। ਜਿਹੜੀਆਂ ਜਿੱਦਾਂ ਮੌਜੂਦਾ ਪਹਿਲਾਂ ਵਾਰਡਾਂ ਹੈਗੀਆਂ ਸੀ, ਉੱਦਾਂ ਰਹਿਣ ਦਿੱਤੀਆਂ ਜਾਣ।
ਇਹ ਕਿੰਨੀ ਦੇਰ ਤੱਕ ਨਕਸ਼ਾ ਲੱਗਿਆ ਰਹੇਗਾ?
ਹਾਂਜੀ?
ਨਕਸ਼ਾ ਕਿੰਨੀ ਤਰੀਕ ਤੱਕ ਲੱਗਿਆ ਰਹੇਗਾ ਇਹ?
ਨਕਸ਼ਾ ਸਾਨੂੰ ਨਹੀਂ ਪਤਾ, ਮੈਂ ਤਾਂ ਅਸੀਂ ਤਾਂ ਹੁਣ ਵੈਸੇ ਮਾਰਕੀਟ 'ਚ ਲੰਘੇ ਕਿਤੇ ਤੇ ਬੰਦੇ ਖੜੇ ਉੱਪਰ ਤੇ ਮੈਂ ਵੈਸੇ ਆ ਗਿਆ। ਇਹ ਨਕਸ਼ੇ ਦਾ ਪਤਾ ਵੀ ਨਹੀਂ ਵੀ ਕਿੰਨੀ ਦੇਰ ਲੱਗਾ ਰਿਹਾ, ਕਿੰਨੀ ਦੇਰ ਹੋ ਸਕਦਾ ਕੱਲ੍ਹ ਹੀ ਚੁੱਕ ਦੇਣ ਨਕਸ਼ਾ ਇੱਥੋਂ।